ਕਿਸਾਨਾਂ ਤੇ ਕਰਜ਼ਾ ਸਰਕਾਰਾਂ ਨੇ ਚੜਾਇਆ, ਕਿਸਾਨ ਇਸ ਕਰਜ਼ੇ ਲਈ ਜ਼ਿੰਮੇਵਾਰ ਨਹੀਂ ਹੈਗਾ ਤੇ ਕਿਸਾਨਾਂ ਨੂੰ ਦਾ ਕਰਜ਼ਾ ਸਰਕਾਰ ਹੀ ਮਾਫ ਕਰੇ, ਸਰਕਾਰ ਤੋਂ ਹੀ ਮਾਫ ਕਰਵਾਵਾਂਗੇ। ਸਰਕਾਰ ਨੇ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ, ਸਾਨੂੰ ਕੋਈ ਵੀ ਆਜ਼ਾਦੀ ਨਹੀਂ ਮਿਲੀ। ਕੋਈ ਵੀ ਕਿਸਾਨ ਜਥੇਬੰਦੀ ਦਾ ਵਰਕਰ, ਕੋਈ ਵੀ ਨਿਹੰਗ ਜਥੇਬੰਦੀ ਦਾ ਜਾਂ ਧਾਰਮਿਕ ਜਥੇਬੰਦੀ ਦਾ ਵਰਕਰ, ਕੋਈ ਵੀ ਮਤਲਬ ਫੇਸਬੁੱਕ ਤੇ ਵੀ ਕੋਈ ਪੋਸਟ ਪਾ ਦੂਗਾ ਕਿ ਅੱਜ ਅਸੀਂ ਮਤਲਬ ਸਰਕਾਰ ਦੇ ਅਗੇਂਸਟ ਪ੍ਰੋਟੈਸਟ ਕਰਨਾ ਜਾਂ ਫਿਰ ਸਰਕਾਰ ਦੇ ਅਗੇਂਸਟ ਕੁਝ ਵੀ ਫੇਸਬੁੱਕ ਤੇ ਕਿਸੇ ਵੀ ਸੋਸ਼ਲ ਮੀਡੀਆ ਤੇ ਲਿਖ ਦੂਗਾ, ਤਾਂ ਡੀਐਸਪੀ ਸਾਹਿਬ ਨੂੰ ਅਧਿਕਾਰ ਦੇਤਾ ਕਿ ਉਹਦੇ ਤੇ ਐਨਐਸਏ ਲਾ ਕੇ ਤੂੰ ਉਹਨੂੰ ਅੰਦਰ ਕਰ ਸਕਦਾ ਔਰ ਰਿਮਾਂਡ ਲੈ ਲਿਆ ਤੂੰ।
ਕਿਸਾਨ ਜਥੇਬੰਦੀਆਂ ਨੂੰ ਕੀ ਇਹਦਾ ਨੁਕਸਾਨ ਆ? ਕਿਸਾਨ ਜਥੇਬੰਦੀਆਂ ਦਾ ਕੀ ਹੈ? ਕਿਸਾਨ ਜਥੇਬੰਦੀਆਂ ਦਾ ਜਿਹੜੀ ਕਾਲੇ ਕਾਨੂੰਨਾਂ ਦੇ ਖਿਲਾਫ ਜੇ ਧਰਨਿਆਂ ਤੇ ਬੈਠੀ ਹੈ।
ਨਹੀਂ, ਕਿਸਾਨ ਜਥੇਬੰਦੀਆਂ 'ਚ ਵੀ ਆਮ ਲੋਕ ਹੀ ਨੇ। ਕਿਸਾਨ ਜਥੇਬੰਦੀਆਂ 'ਚ ਕਿਹੜਾ ਕੋਈ ਬਾਹਰੋਂ ਆਉਂਦੇ ਨੇ? ਕਿਸਾਨ ਜਥੇਬੰਦੀਆਂ 'ਚ ਵੀ ਸਾਡੇ ਆਮ ਲੋਕ ਨੇ, ਪਿੰਡਾਂ ਦੇ ਲੋਕ ਨੇ, ਜਿਨ੍ਹਾਂ ਨਾਲ ਇਹ ਕਾਨੂੰਨਾਂ ਦੇ ਇਹ ਕਾਨੂੰਨਾਂ ਨੇ ਜਿਨ੍ਹਾਂ ਤੇ ਹਾਨੀਕਾਰਕ ਹੋਣਾ। ਬੀਜੇਪੀ ਦੇ ਲੀਡਰਾਂ ਨੇ ਇਹ ਮਤਲਬ ਕਿ ਆਪਣੇ ਬਿਆਨਾਂ 'ਚ ਕਿਹਾ ਕਿ ਕਿਸਾਨ ਮੋਰਚੇ ਦਾ ਇਫੈਕਟ ਪਿਆ, ਜਿਹੜਾ ਸਾਨੂੰ ਮਤਲਬ ਕਿ ਚਾਰ ਸੌ ਪਾਰ ਨਹੀਂ ਹੋਏ, ਕਿਸਾਨ ਮੋਰਚੇ ਦਾ ਇਫੈਕਟ ਪਿਆ। ਪਤਾ ਲੱਗ ਗਿਆ ਉਹਨਾਂ ਨੂੰ, ਪਰ ਹੈਂਕੜ ਅੰਦਰ ਕਹਿੰਦੇ ਨਹੀਂ ਕਿ ਮੋਦੀ ਦੇ ਅੰਦਰ ਬਹੁਤ ਹੈਂਕੜ ਆ। ਕੋਈ ਗੱਲ ਨਹੀਂ, ਪਹਿਲਾਂ ਤਿੰਨ ਕਾਨੂੰਨ ਉਦੋਂ ਵੀ ਕਹਿੰਦੇ ਸੀ ਜੇ ਮੋਦੀ ਹੈ ਤਾਂ ਮੁਮਕਿਨ ਨਹੀਂ ਹੈ, ਮੁਮਕਿਨ ਸਭ ਮੁਮਕਿਨ ਹੈ ਜਦੋਂ ਮੋਦੀ ਹੈ, ਤੇ ਫਿਰ ਉੱਥੇ ਫਿਰ ਬੈਠ ਕੇ ਇੱਕ ਸਾਲ ਤੋਂ ਉੱਪਰ ਰੱਦ ਕਰਵਾਏ ਸੀ ਕਾਨੂੰਨ। ਤੇ ਸਰਕਾਰਾਂ ਚੁਰਾਸੀ ਵਾਲਾ ਮਾਹੌਲ ਪਹਿਲਾਂ ਗੈਰ ਕਾਨੂੰਨੀ ਬਣਾਉਂਦੇ ਸੀ, ਹੁਣ ਕਾਨੂੰਨੀ ਬਣਾਉਣਗੇ, ਕਿਉਂਕਿ ਫਿਰ ਆਪਾਂ ਇਹਨਾਂ ਖਿਲਾਫ ਪ੍ਰੋਟੈਸਟ ਵੀ ਨਹੀਂ ਕਰ ਸਕਦੇ ਵੀ ਸਾਨੂੰ ਤੁਸੀਂ ਨਜਾਇਜ਼ ਅੰਦਰ ਕੀਤਾ।
ਹੂੰ
ਇਹ ਕਹਿਣਗੇ ਜੀ ਆਹ ਤੁਸੀਂ ਕੀਤਾ, ਇਹਦੇ ਆਹ ਕਾਨੂੰਨ ਆ, ਆਹ ਕਾਨੂੰਨ ਦੇ ਆਧਾਰ ਤੇ ਤੁਹਾਨੂੰ ਅੰਦਰ ਕੀਤਾ ਸੀ, ਕੋਈ ਨਜਾਇਜ਼ ਨਹੀਂ ਕੀਤੀ ਤੁਹਾਡੇ ਨਾਲ।
ਹੂੰ
ਫੌਜਦਾਰੀ ਤਿੰਨ ਕਾਨੂੰਨ ਸਰਕਾਰ ਵੱਲੋਂ ਲਿਆਂਦੇ ਗਏ ਨੇ, ਉਹ ਕਾਨੂੰਨਾਂ ਦਾ ਅਸੀਂ ਵਿਰੋਧ ਕਰਦੇ ਹਾਂ।
ਹੂੰ
ਕਿਸਾਨਾਂ ਤੇ ਕਰਜ਼ਾ ਸਰਕਾਰਾਂ ਨੇ ਚੜਾਇਆ, ਕਿਸਾਨ ਇਸ ਕਰਜ਼ੇ ਲਈ ਜ਼ਿੰਮੇਵਾਰ ਨਹੀਂ ਹੈਗਾ ਤੇ ਕਿਸਾਨਾਂ ਨੂੰ ਦਾ ਕਰਜ਼ਾ ਸਰਕਾਰ ਹੀ ਮਾਫ ਕਰੇ, ਸਰਕਾਰ ਤੋਂ ਹੀ ਮਾਫ ਕਰਵਾਵਾਂਗੇ। ਚੁਰਾਸੀ ਦੇ ਵਿੱਚ ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ, ਪੁਲਿਸ ਨੂੰ ਵੱਧ ਅਧਿਕਾਰ ਦੇ ਕੇ ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਰਵਾਇਆ ਗਿਆ ਸੀ।
ਹੂੰ
ਇਹ ਕਾਨੂੰਨ ਵੀ ਉਸੇ ਲਾਇਕ। ਸਰਕਾਰ ਦੇ ਅਗੇਂਸਟ ਕੋਈ ਵੀ ਪ੍ਰੋਟੈਸਟ ਕਰਦੇ ਆ ਤੇ ਸਾਡੇ ਵਰਕਰ ਤੇ ਵੀ ਜੇ ਕਿਸੇ ਨੇ ਪੋਸਟਰ ਸ਼ੇਅਰ ਕਰਤਾ ਜਾਂ ਕੁਝ ਵੀ ਕਰਤਾ ਜਾਂ ਕੋਈ ਸਰਕਾਰ ਦੇ ਅਗੇਂਸਟ ਟਿੱਪਣੀ ਕਰਤੀ, ਤਾਂ ਉਹਨੂੰ ਚੱਕ ਕੇ ਐਨ ਐਸ ਏ ਲਾ ਕੇ ਅੰਦਰ ਕਰ ਸਕਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਅਰਜਿੰਦਰ ਭੱਟ। ਸੰਯੁਕਤ ਕਿਸਾਨ ਨਾਨ ਪੋਲੀਟੀਕਲ ਦੇ ਵੱਲੋਂ ਜਿੱਥੇ ਕਿ ਅੱਜ ਆਜ਼ਾਦੀ ਵਾਲੇ ਦਿਵਸ ਦੇ ਮੌਕੇ ਤੇ ਟਰੈਕਟਰ ਮਾਰਚ ਕੱਢ ਕੇ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਫੂਕੀਆਂ ਗਈਆਂ ਨੇ। ਸਾਡੇ ਨਾਲ ਕਿਸਾਨ ਜਥੇਬੰਦੀ ਦੇ ਨੁਮਾਇੰਦੇ ਨੇ, ਨੌਜਵਾਨ ਨੇ ਬਲਪ੍ਰੀਤ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਹੜੀਆਂ ਮੰਗਾਂ ਨੂੰ ਲੈ ਕੇ ਇਹਨਾਂ ਵੱਲੋਂ ਅੱਜ ਜਿਹੜਾ ਕਿ ਟਰੈਕਟਰ ਮਾਰਚ ਕੱਢਿਆ ਗਿਆ। ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਬਲਪ੍ਰੀਤ ਜੀ।
ਧੰਨਵਾਦ ਜੀ, ਧੰਨਵਾਦ।
ਬਲਪ੍ਰੀਤ ਜੀ, ਅੱਜ ਵੱਡਾ ਕਾਫਲਾ ਲੈ ਕੇ ਟਰੈਕਟਰ ਮਾਰਚ ਕੱਢਿਆ ਗਿਆ, ਆਜ਼ਾਦੀ ਦਾ ਦਿਵਸ ਸੀ, ਜਿੱਥੇ ਕਿ ਕੇਂਦਰ ਸਰਕਾਰ ਵੱਲੋਂ ਤਿਰੰਗਾ ਲਹਿਰਾਉਣ ਲਈ ਅਪੀਲ ਕੀਤੀ ਜਾ ਰਹੀ ਹੈ ਲੋਕਾਂ ਨੂੰ, ਤੇ ਉੱਥੇ ਹੀ ਅੱਜ ਆਜ਼ਾਦੀ ਦੇ ਦਿਵਸ ਤੇ ਤੁਸੀਂ ਜਿਹੜਾ ਟਰੈਕਟਰ ਮਾਰਚ ਕੱਢਿਆ, ਕਿਵੇਂ ਦੇਖਦੇ ਹੋ?
ਆਜ਼ਾਦੀ ਦਿਵਸ ਤੇ ਅਸੀਂ ਇੱਕ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਨੇ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ, ਸਾਨੂੰ ਕੋਈ ਵੀ ਆਜ਼ਾਦੀ ਨਹੀਂ ਮਿਲੀ। ਇਹ ਜੋ ਟਰੈਕਟਰ ਮਾਰਚ ਕੱਢਣ ਦਾ ਮੇਨ ਮਕਸਦ ਸੀ, ਇਹ ਜੋ ਫੌਜਦਾਰੀ ਤਿੰਨ ਕਾਨੂੰਨ ਸਰਕਾਰ ਵੱਲੋਂ ਲਿਆਂਦੇ ਗਏ ਨੇ, ਉਹ ਕਾਨੂੰਨਾਂ ਦਾ ਅਸੀਂ ਵਿਰੋਧ ਕਰਦੇ ਹਾਂ। ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਅਤੇ ਕੇ ਐਮ ਐਮ ਵੱਲੋਂ ਕਿਸਾਨ ਮਜ਼ਦੂਰ ਮਜ਼ਦੂਰ ਮੋਰਚੇ ਵੱਲੋਂ ਇਹ ਕਾਲ ਦਿੱਤੀ ਗਈ ਸੀ।
ਇਹ ਕਾਨੂੰਨ ਕੀ ਨੇ, ਅਸੀਂ ਲੋਕਾਂ ਨੂੰ ਇਹ ਦੱਸਣ ਲਈ ਅੱਜ ਉਰੇ ਇਕੱਠੇ ਕੀਤਾ ਸੀ, ਟਰੈਕਟਰ ਮਾਰਚ ਕੀਤਾ ਸੀ। ਇਹ ਕਾਨੂੰਨ ਵਿੱਚ ਜਿਵੇਂ ਚੁਰਾਸੀ ਦੇ ਵਿੱਚ ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ, ਪੁਲਿਸ ਨੂੰ ਵੱਧ ਅਧਿਕਾਰ ਦੇ ਕੇ ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਰਵਾਇਆ ਗਿਆ ਸੀ, ਇਹ ਕਾਨੂੰਨ ਵੀ ਉਸੇ ਲਾਇਕ ਨੇ। ਉਦੋਂ ਉਹਨੂੰ ਅਪਰਾਧ ਮੰਨਿਆ ਜਾਂਦਾ ਸੀ ਵੀ ਜਦੋਂ ਆਪਣੇ ਲੋਕ ਉਹਨੂੰ ਅਪਰਾਧ ਮੰਨਦੇ ਸੀ, ਜਦੋਂ ਆਪਾਂ ਮਤਲਬ ਕਿ ਉਹ ਘਰਾਂ ਚੋਂ ਕੱਢ ਕੱਢ ਮਾਰਦੇ ਸੀ ਉਹਨਾਂ ਨੂੰ। ਹੁਣ ਸਰਕਾਰ ਨੇ ਕਾਨੂੰਨ 'ਚ ਲਿਆਂਦਾ। ਇਹ ਕਾਨੂੰਨਾਂ 'ਚ ਕੀ ਆ, ਜਦੋਂ ਵੀ ਆਪਾਂ ਕਿਸੇ ਥਾਣੇ ਦੇ ਵਿੱਚ, ਕਿਸੇ ਪੁਲਿਸ ਸਟੇਸ਼ਨ ਵਿੱਚ ਰਪਟ ਲਿਖਾਉਣ ਜਾਂਦੇ ਹਾਂ ਤਾਂ ਅੱਗੇ ਐਸ ਐਚ ਓ ਸਾਹਿਬ ਨੂੰ ਜਾਂ ਮੁਨਸ਼ੀ ਸਾਹਿਬ ਨੂੰ ਉਹ ਰਿਪੋਰਟ ਲਿਖਣੀ ਪੈਂਦੀ ਸੀ, ਜਿਹੋ ਜਿਹੀ ਵੀ ਮਰਜ਼ੀ ਰਿਪੋਰਟ ਸੀ ਉਹ ਇੱਕ ਵਾਰ ਲਿਖਣੀ ਪੈਂਦੀ ਸੀ। ਹੁਣ ਸਰਕਾਰ ਨੇ ਉਹਨਾਂ ਨੂੰ ਅਧਿਕਾਰ ਦੇ ਦਿੱਤਾ ਇਹ ਕਾਨੂੰਨ 'ਚ ਕਿ ਤੁਸੀਂ ਹਫਤਾ ਇੱਕ ਹਫਤਾ ਰਿਪੋਰਟ ਲਿਖੋ ਜਾਂ ਨਾ ਲਿਖੋ, ਇਹ ਐਸ ਐਚ ਓ ਦੀ, ਮੁਨਸ਼ੀ ਦੀ, ਕੋਈ ਵੀ ਅਧਿਕਾਰੀ ਆ ਪੁਲਿਸ ਸਟੇਸ਼ਨ 'ਚ, ਉਹਦੀ ਮਰਜ਼ੀ ਆ ਵੀ ਉਹ ਲਿਖੇ ਨਾ ਲਿਖੇ। ਹਫਤੇ ਬਾਅਦ ਕੀ ਹੋਊਗਾ? ਹਫਤੇ ਬਾਅਦ ਇਨਵੈਸਟੀਗੇਸ਼ਨ ਕਰਕੇ ਥਾਣੇ ਦੇ ਵਿੱਚ ਬੈਠ ਕੇ ਇਨਵੈਸਟੀਗੇਸ਼ਨ ਹੋਇਆ ਕਰੂਗੀ। ਥਾਣੇ ਦੇ ਵਿੱਚ ਬੈਠ ਕੇ ਇਨਵੈਸਟੀਗੇਸ਼ਨ ਕਰਕੇ ਇਹ ਕਹਿ ਦਿਆ ਕਰਨਗੇ ਕਿ ਇਸ ਰਪਟ ਦੇ ਵਿੱਚ ਕੁਝ ਨਹੀਂ ਹੈਗਾ ਜੀ, ਇਹ ਰਪਟ ਨਹੀਂ ਲਿਖੀ ਜਾ ਸਕਦੀ। ਉਹ ਕਿਉਂ ਕਹਿਣਗੇ? ਕਿਉਂਕਿ ਜਿਹੜੀ ਵੀ ਧਿਰ, ਦੂਜੀ ਧਿਰ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਸੰਬੰਧ ਰੱਖਦੀ ਹੋਊਗੀ ਜਾਂ ਕਿਸੇ ਵੀ ਹੋਰ ਫਾਈਨੈਂਸ਼ੀਅਲ ਸਟਰੋਂਗ ਹੋਊਗੀ, ਉਹ ਧਿਰ ਉਹ ਰਪਟ ਕੈਂਸਲ ਕਰਵਾ ਦਿਆ ਕਰੂਗੀ। ਦੂਜੀ ਗੱਲ ਦੂਜੀ ਗੱਲ ਇਹ ਆ ਕਿ ਆਪਾਂ ਜਿਵੇਂ ਅੱਜ ਉਰੇ ਪ੍ਰੋਟੈਸਟ ਕੀਤਾ, ਅੱਜ ਆਪਾਂ ਉਰੇ ਘੱਟੋ ਘੱਟ ਵੀ ਹਜ਼ਾਰ ਤੋਂ ਉੱਪਰ ਟਰੈਕਟਰ ਇਕੱਠਾ ਕੀਤਾ। ਇਹ ਆਪਾਂ ਅੱਜ ਸਰਕਾਰ ਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਹਾਂ। ਕੋਈ ਵੀ ਕਿਸਾਨ ਜਥੇਬੰਦੀ ਦਾ ਵਰਕਰ, ਕੋਈ ਵੀ ਨਿਹੰਗ ਜਥੇਬੰਦੀ ਦਾ ਜਾਂ ਧਾਰਮਿਕ ਜਥੇਬੰਦੀ ਦਾ ਵਰਕਰ, ਕੋਈ ਵੀ ਮਤਲਬ ਫੇਸਬੁੱਕ 'ਤੇ ਵੀ ਕੋਈ ਪੋਸਟ ਪਾ ਦੂਗਾ ਕਿ ਅੱਜ ਅਸੀਂ ਮਤਲਬ ਸਰਕਾਰ ਦੇ ਅਗੇਂਸਟ ਪ੍ਰੋਟੈਸਟ ਕਰਨਾ ਜਾਂ ਫਿਰ ਸਰਕਾਰ ਦੇ ਅਗੇਂਸਟ ਕੁਝ ਵੀ ਫੇਸਬੁੱਕ 'ਤੇ, ਕਿਸੇ ਵੀ ਸੋਸ਼ਲ ਮੀਡੀਆ 'ਤੇ ਲਿਖ ਦੂਗਾ, ਤਾਂ ਡੀ ਐਸ ਪੀ ਸਾਹਿਬ ਨੂੰ ਅਧਿਕਾਰ ਦੇ ਦਿੱਤਾ ਕਿ ਉਹਦੇ 'ਤੇ ਐਨ ਐਸ ਏ ਲਾ ਕੇ ਤੂੰ ਉਹਨੂੰ ਅੰਦਰ ਕਰ ਸਕਦਾ, ਜਿਹੜਾ ਅੱਗੇ ਆਪਾਂ ਨੂੰ ਕੋਰਟ 'ਚ ਜਾਣਾ ਪੈਂਦਾ ਸੀ ਜਾਂ ਕੋਰਟ ਕਰਦੀ ਸੀ ਜਾਂ ਸਰਕਾਰ ਕਰਦੀ ਸੀ, ਉਹ ਡੀ ਐਸ ਪੀ ਸਾਹਿਬ ਨੂੰ ਅਧਿਕਾਰ ਦੇ ਦਿੱਤਾ। ਤੀਜੀ ਗੱਲ, ਜਿਹੜਾ ਵੀ ਤਿੰਨ ਸੌ ਸੱਤ ਸਾਲ ਦੀ ਸਜ਼ਾ ਹੁੰਦੀ ਸੀ, ਕੋਈ ਵੀ ਅਪਰਾਧ ਹੁੰਦਾ ਸੀ, ਤਿੰਨ ਸੌ ਸੱਤ ਸਾਲ ਦੀ ਧਾਰਾ ਲੱਗਦੀ ਸੀ, ਤਿੰਨ ਸੌ ਸੱਤ ਸਾਲ ਦੀ ਸਜ਼ਾ ਹੁੰਦੀ ਸੀ ਉਹ ਧਾਰਾ 'ਚ, ਉਹ ਆਪਾਂ ਨੂੰ ਜੁਡੀਸ਼ੀਅਲ ਕੋਰਟ ਦੇ ਵਿੱਚ ਜਾ ਕੇ ਰਿਮਾਂਡ ਲੈਣਾ ਪੈਂਦਾ ਸੀ ਪੁਲਿਸ ਨੂੰ ਉਦੋਂ। ਉਹ ਰਿਮਾਂਡ ਦੇਣ ਦਾ ਕਿਹਨੂੰ ਅਧਿਕਾਰ ਦਿੱਤਾ? ਤਹਿਸੀਲਦਾਰ ਸਾਹਿਬ ਨੂੰ। ਤਹਿਸੀਲਦਾਰ ਸਾਹਿਬ ਉਹ ਰਿਮਾਂਡ ਦੇ ਸਕਦੇ ਨੇ। ਤਹਿਸੀਲਦਾਰ ਸਾਹਿਬਾਂ ਮਤਲਬ ਕਿ ਆਪਣੀਆਂ ਤਹਿਸੀਲਾਂ 'ਚ ਲੋਕਾਂ ਨੂੰ ਵੀ ਪਤਾ ਕਿ ਰਜਿਸਟਰੀਆਂ ਕਿਵੇਂ ਹੁੰਦੀਆਂ ਨੇ, ਕਿਵੇਂ ਹੁੰਦੀਆਂ ਨੇ, ਸਭ ਨੂੰ ਪਤਾ। ਜਿਹੜੀ ਵੀ ਪੋਲੀਟੀਕਲ ਧਿਰ, ਜਿਹੜੀ ਵੀ ਪੋਲੀਟੀਕਲ ਧਿਰ ਦਾ ਬੰਦਾ ਕੋਈ ਸਟਰੋਂਗ ਹੋਊਗਾ ਕਿਸੇ ਪੋਲੀਟੀਕਲ ਧਿਰ ਨਾਲ, ਦੂਜੀ ਧਿਰ ਜਾਂ ਪਹਿਲੀ ਧਿਰ, ਕਿਸੇ ਵੀ ਕੋਈ ਵੀ ਧਿਰ ਪੋਲੀਟੀਕਲ ਧਿਰ ਨਾਲ ਵਾਹ ਵਾਸਤਾ ਰੱਖਦੀ ਹੋਊਗੀ, ਉਹ ਉਹ ਧਿਰ ਰਿਮਾਂਡ ਦਵਾ ਦਿਆ ਕਰੂਗੀ, ਚਾਹੇ ਉਹਦੇ 'ਚ ਕੋਈ ਗੁਨਾਹ ਹੋਇਆ ਚਾਹੇ ਨਹੀਂ ਹੋਇਆ, ਉਹ ਰਿਮਾਂਡ ਲੈ ਲਿਆ ਕਰੂਗੀ।
ਤੇ ਫਿਰ ਕਿਸਾਨ ਜਥੇਬੰਦੀਆਂ ਨੂੰ ਕੀ ਇਹਦਾ ਨੁਕਸਾਨ ਆ? ਕਿਸਾਨ ਜਥੇਬੰਦੀਆਂ ਦਾ ਕੀ ਹੈ? ਕਿਸਾਨ ਜਥੇਬੰਦੀਆਂ ਦਾ ਜਿਹੜੀ ਕਾਲੇ ਕਾਨੂੰਨਾਂ ਦੇ ਖਿਲਾਫ ਜੇ ਧਰਨਿਆਂ ਤੇ ਬੈਠੀ ਹੈ।
ਨਹੀਂ, ਕਿਸਾਨ ਜਥੇਬੰਦੀਆਂ 'ਚ ਵੀ ਆਮ ਲੋਕ ਹੀ ਨੇ। ਕਿਸਾਨ ਜਥੇਬੰਦੀਆਂ 'ਚ ਕਿਹੜਾ ਕੋਈ ਬਾਹਰੋਂ ਆਉਂਦੇ ਨੇ? ਕਿਸਾਨ ਜਥੇਬੰਦੀਆਂ 'ਚ ਵੀ ਸਾਡੇ ਆਮ ਲੋਕ ਨੇ, ਪਿੰਡਾਂ ਦੇ ਲੋਕ ਨੇ, ਜਿਨ੍ਹਾਂ ਨਾਲ ਇਹ ਕਾਨੂੰਨਾਂ ਦੇ ਇਹ ਕਾਨੂੰਨਾਂ ਨੇ ਜਿਨ੍ਹਾਂ 'ਤੇ ਹਾਨੀਕਾਰਕ ਹੋਣਾ, ਇਹਨਾਂ ਸਾਡੇ ਕਿਸਾਨ ਕਿਸਾਨਾਂ ਭਰਾਵਾਂ 'ਤੇ ਹੀ ਹੋਣਾ, ਕਿਉਂਕਿ ਕਿਸਾਨ ਭਰਾ ਅਸੀਂ ਵੀ ਮਤਲਬ ਪ੍ਰੋਟੈਸਟ ਕਰਦੇ ਹਾਂ ਸਰਕਾਰ ਦੇ ਅਗੇਂਸਟ, ਸਰਕਾਰ ਦੇ ਅਗੇਂਸਟ ਕੋਈ ਵੀ ਪ੍ਰੋਟੈਸਟ ਕਰਦੇ ਹਾਂ ਤੇ ਸਾਡੇ ਵਰਕਰ 'ਤੇ ਵੀ ਜੇ ਕਿਸੇ ਨੇ ਪੋਸਟਰ ਸ਼ੇਅਰ ਕਰਤਾ ਜਾਂ ਕੁਝ ਵੀ ਕਰਤਾ ਜਾਂ ਕੋਈ ਸਰਕਾਰ ਦੇ ਅਗੇਂਸਟ ਟਿੱਪਣੀ ਕਰਤੀ ਤਾਂ ਉਹਨੂੰ ਚੱਕ ਕੇ ਐਨ ਐਸ ਏ ਲਾ ਕੇ ਅੰਦਰ ਕਰ ਸਕਦੇ ਨੇ। ਇਹ ਸਾਡੇ ਕਿਸਾਨਾਂ ਦੇ ਅਗੇਂਸਟ ਆ। ਜਿੰਨੇ ਵੀ ਕਾਨੂੰਨ ਆਏ ਨੇ ਕਿਸਾਨਾਂ, ਮਜ਼ਦੂਰਾਂ ਦੇ, ਵਪਾਰੀ ਵਰਗ ਦੇ ਸਾਰਿਆਂ ਦੇ ਅਗੇਂਸਟ ਨੇ। ਜਿੰਨੇ ਵੀ ਇਸ ਦੇਸ਼ ਵਿੱਚ ਲੋਕ ਰਹਿੰਦੇ ਨੇ ਸਾਰਿਆਂ ਦੇ ਅਗੇਂਸਟ ਨੇ। ਇਹ ਚੁਰਾਸੀ ਵਾਲਾ ਮਾਹੌਲ ਦੁਬਾਰਾ ਬਣਾਉਣਗੇ। ਇਹ ਸਰਕਾਰਾਂ ਚੁਰਾਸੀ ਵਾਲਾ ਮਾਹੌਲ ਪਹਿਲਾਂ ਗੈਰ ਕਾਨੂੰਨੀ ਬਣਾਉਂਦੇ ਸੀ, ਹੁਣ ਕਾਨੂੰਨੀ ਬਣਾਉਣਗੇ, ਕਿਉਂਕਿ ਫਿਰ ਆਪਾਂ ਇਹਨਾਂ ਖਿਲਾਫ ਪ੍ਰੋਟੈਸਟ ਵੀ ਨਹੀਂ ਕਰ ਸਕਦੇ ਵੀ ਸਾਨੂੰ ਤੁਸੀਂ ਨਜਾਇਜ਼ ਅੰਦਰ ਕੀਤਾ।
ਹੂੰ
ਇਹ ਕਹਿਣਗੇ ਜੀ ਆਹ ਤੁਸੀਂ ਕੀਤਾ, ਇਹਦੇ ਆਹ ਕਾਨੂੰਨ ਆ, ਆਹ ਕਾਨੂੰਨ ਦੇ ਆਧਾਰ 'ਤੇ ਤੁਹਾਨੂੰ ਅੰਦਰ ਕੀਤਾ, ਅਸੀਂ ਕੋਈ ਨਜਾਇਜ਼ ਨਹੀਂ ਕੀਤੀ ਤੁਹਾਡੇ ਨਾਲ।
ਹੂੰ ਨਹੀਂ, ਹੁਣ ਟਰੈਕਟਰ ਮਾਰਚ ਆਪਾਂ ਕੱਢ ਰਹੇ ਹਾਂ, ਇਹਨਾਂ ਦਾ ਕੋਈ ਸਰਕਾਰ ਤੇ ਅਸਰ ਪਊਗਾ ਇਹਦੇ ਨਾਲ ਵੀ ਕਿ ਲੰਬੇ ਸਮੇਂ ਤੋਂ ਪਹਿਲਾਂ ਸੰਘਰਸ਼ ਕੀਤਾ ਆਪਾਂ ਨੇ?
ਜ਼ਰੂਰ ਪਊਗਾ ਜੀ। ਤੁਸੀਂ ਪਿੱਛੇ ਜੇ ਦੇਖਿਆ ਹੋਊਗਾ ਕਿ ਹਰਿਆਣੇ ਦੇ ਅਧਿਕਾਰੀਆਂ ਨੂੰ ਜਿਨ੍ਹਾਂ ਨੇ ਸਾਡੇ ਆਪਣੇ ਸ਼ੁਭਕਰਨ 'ਤੇ ਸਾਡੇ ਕਿਸਾਨਾਂ 'ਤੇ ਖਨੌਰੀ ਬਾਰਡਰ 'ਤੇ ਜਾਂ ਸ਼ੰਭੂ ਬਾਰਡਰ 'ਤੇ ਗੋਲੀਆਂ ਚਲਾਈਆਂ ਸੀ ਬਾਰਾਂ ਬੋਰ ਦੀਆਂ, ਉਹਨਾਂ ਨੂੰ ਹਰਿਆਣਾ ਸਰਕਾਰ ਨੇ ਅਵਾਰਡ ਦੇਣ ਲਈ ਸੈਂਟਰ ਸਰਕਾਰ ਨੂੰ ਨਾਮ ਭੇਜਤੇ ਸੀ ਕਿ ਇਹਨਾਂ ਨੂੰ ਅਵਾਰਡ ਦਿੱਤੇ ਜਾਣ। ਉਦੋਂ ਆਪਣੇ ਕਿਸਾਨ ਮਜ਼ਦੂਰ ਮੋਰਚਾ ਔਰ ਨਾਨ ਪੋਲੀਟੀਕਲ ਮੋਰਚੇ ਨੇ ਕਾਲ ਦਿੱਤੀ ਸੀ ਕਿ ਅਸੀਂ ਹਰੇਕ ਡੀ ਸੀ ਦਫ਼ਤਰ ਦੇ ਬਾਹਰ ਪ੍ਰੋਟੈਸਟ ਕਰਾਂਗੇ, ਮਾਰਚ ਕਰਾਂਗੇ। ਉਦੋਂ ਮਾਰਚ ਕੀਤੇ ਸੀ। ਉਸ ਮਾਰਚ ਤੋਂ ਡਰਦੇ, ਉਸ ਇਕੱਠਾਂ ਤੋਂ ਡਰਦੇ ਸਰਕਾਰ ਨੇ ਉਸ ਜਿਹੜਾ ਨਾਮ ਭੇਜੇ ਸੀ ਉਹਨਾਂ ਨੂੰ ਵਾਪਸ ਲਿੱਤਾ ਅਤੇ ਉਹ ਕੈਂਸਲ ਕੀਤਾ ਕਿ ਅਸੀਂ ਕੋਈ ਵੀ ਇਹਨਾਂ ਨੂੰ ਅਵਾਰਡ ਨਹੀਂ ਦੇਵਾਂਗੇ। ਫਰਕ ਪੈਂਦਾ ਸਰਕਾਰਾਂ 'ਤੇ ਜਦੋਂ ਲੋਕ ਇਕੱਠੇ ਹੁੰਦੇ ਨੇ। ਲੋਕ ਹੀ ਸਰਕਾਰ ਨੇ, ਜਿਹੜੇ ਸਾਰੇ ਲੋਕ ਖੜ੍ਹੇ ਨੇ ਇਹੀ ਸਰਕਾਰ ਨੇ। ਸਰਕਾਰ ਕਿਹੜਾ ਕੋਈ ਬਾਹਰੋਂ ਆ ਕੇ ਬਣਾਉਂਦਾ, ਇਹੀ ਲੋਕ ਸਰਕਾਰ ਬਣਾਉਂਦੇ ਨੇ। ਜਦੋਂ ਲੋਕ ਇਕੱਠੇ ਹੋਣਗੇ, ਬੀਜੇਪੀ ਨੂੰ ਤਾਂ ਪਤਾ ਲੱਗ ਗਿਆ, ਚਾਰ ਸੌ ਪਾਰ ਦਾ ਨਾਅਰਾ ਦਿੰਦੇ ਸੀ, ਦੋ ਸੌ ਸੱਤਰ ਵੀ ਨਹੀਂ ਆਈਆਂ, ਨਹੀਂ ਆਈਆਂ। ਉਹ ਚਾਰ ਸੌ ਪਾਰ ਦਾ ਕਿਹਦੇ ਕਰਕੇ ਨਹੀਂ ਆਈਆਂ? ਉਹ ਇਹ ਬੀਜੇਪੀ ਦੇ ਲੀਡਰਾਂ ਨੇ ਇਹ ਮਤਲਬ ਕਿ ਆਪਣੇ ਬਿਆਨਾਂ 'ਚ ਕਿਹਾ ਕਿ ਕਿਸਾਨ ਮੋਰਚੇ ਦਾ ਇਫੈਕਟ ਪਿਆ ਜਿਹੜਾ ਸਾਨੂੰ ਮਤਲਬ ਕਿ ਚਾਰ ਸੌ ਪਾਰ ਨਹੀਂ ਹੋਏ, ਕਿਸਾਨ ਮੋਰਚੇ ਦਾ ਇਫੈਕਟ ਪਿਆ। ਪਤਾ ਲੱਗ ਗਿਆ ਉਹਨਾਂ ਨੂੰ। ਪਰ ਹੈਂਕੜ ਅੰਦਰ ਕਹਿੰਦੇ ਨਹੀਂ ਕਿ ਮੋਦੀ ਦੇ ਅੰਦਰ ਬਹੁਤ ਹੈਂਕੜ ਆ। ਕੋਈ ਗੱਲ ਨਹੀਂ, ਪਹਿਲਾਂ ਤਿੰਨ ਕਾਨੂੰਨ ਉਦੋਂ ਵੀ ਕਹਿੰਦੇ ਸੀ ਜੇ ਮੋਦੀ ਹੈ ਤਾਂ ਮੁਮਕਿਨ ਨਹੀਂ ਹੈ, ਮੁਮਕਿਨ ਸਭ ਮੁਮਕਿਨ ਹੈ ਜਦੋਂ ਮੋਦੀ ਹੈ। ਅਤੇ ਫਿਰ ਉੱਥੇ ਫਿਰ ਬੈਠ ਕੇ ਇੱਕ ਸਾਲ ਤੋਂ ਉੱਪਰ ਰੱਦ ਕਰਵਾਏ ਸੀ ਕਾਨੂੰਨ, ਮੋਦੀ ਨੂੰ ਪਿੱਛੇ ਮੋੜਿਆ ਸੀ। ਐਵੇਂ ਮੋੜ ਲਾਂਗੇ, ਕੋਈ ਗੱਲ ਨਹੀਂ, ਜੇ ਲੋਕ ਇਕੱਠੇ ਰਹਿਣਗੇ। ਇਹ ਤਿੰਨ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਆਏ ਨੇ ਇਹ ਵੀ ਰੱਦ ਕਰਵਾ ਲਾਂਗੇ, ਕੋਈ ਗੱਲ ਨਹੀਂ, ਐਡੀ ਵੱਡੀ ਗੱਲ ਨਹੀਂ ਹੈਗੀ। ਪਰ ਲੋਕਾਂ ਦਾ ਇਕੱਠਾ ਹੋਣਾ, ਲੋਕਾਂ ਨੂੰ ਜਾਗਰੂਕ ਕਰਨਾ, ਇਹ ਮਾਰਚ ਕੱਢਣ ਦਾ ਮੇਨ ਮਕਸਦ ਇਹ ਸੀ ਕਿ ਲੋਕਾਂ ਨੂੰ ਜਿਹੜੇ ਘਰਾਂ 'ਚ ਬੈਠੇ ਨੇ, ਜਿਹੜੇ ਦੁਕਾਨਾਂ 'ਤੇ ਬੈਠੇ ਨੇ, ਜਿਹੜੇ ਸੋਸ਼ਲ ਮੀਡੀਆ 'ਤੇ ਬੈਠ ਕੇ ਕਮੈਂਟ ਕਰਦੇ ਨੇ ਕਿ ਕਿਸਾਨ ਤਾਂ ਬੇਵਜ੍ਹਾ 'ਤੇ ਸੜਕਾਂ ਰੋਕ ਲੈਂਦੇ ਨੇ, ਕਿਸਾਨਾਂ ਨੂੰ ਹੋਰ ਕੰਮ ਨਹੀਂ ਕੋਈ, ਬੇਵਜ੍ਹਾ ਬਹਿ ਜਾਂਦੇ ਨੇ ਆ ਕੇ, ਇਹਨਾਂ ਨੂੰ ਇਹਨਾਂ ਦੀਆਂ ਕੋਈ ਮੰਗਾਂ ਨਹੀਂ ਹੈਗੀਆਂ, ਜਾਇਜ਼ ਮੰਗਾਂ ਨਹੀਂ ਹੈਗੀਆਂ। ਉਹਨਾਂ ਨੂੰ ਦੱਸਿਆ ਅੱਜ, ਉਹਨਾਂ ਨੂੰ ਜਾਗਰੂਕ ਕੀਤਾ ਲੋਕਾਂ ਨੂੰ ਕਿ ਤੁਹਾਡੀਆਂ ਵੀ ਮੰਗਾਂ ਨੇ, ਵਪਾਰੀ ਵੀਰੋ ਤੁਹਾਡੀਆਂ ਵੀ ਮੰਗਾਂ ਨੇ, ਮਜ਼ਦੂਰ ਵੀਰੋ ਤੁਹਾਡੀਆਂ ਮੰਗਾਂ ਨੇ, ਜਿਹੜੇ ਕਿਸਾਨ ਵੀਰ ਘਰ ਬੈਠੇ ਨੇ ਉਹਨਾਂ ਦੀਆਂ ਵੀ ਮੰਗਾਂ ਨੇ। ਇਹ ਕੋਈ ਜਿਹੜੇ ਉਰੇ ਅੱਜ ਲੱਖਾਂ ਦੀ ਗਿਣਤੀ 'ਚ ਲੋਕ ਆਏ ਨੇ, ਕੋਈ ਇਹਨਾਂ ਦੀਆਂ ਮੰਗਾਂ ਨਹੀਂ ਹੈਗੀਆਂ ਇਕੱਲਿਆਂ ਦੀਆਂ, ਇਹ ਸਾਰੇ ਵਰਗ ਦੀਆਂ ਮੰਗਾਂ ਨੇ। ਉਹ ਮੰਗਾਂ ਪ੍ਰਤੀ ਜਾਗਰੂਕ ਕਰਨ ਲਈ ਅਜਿਹੇ ਟਰੈਕਟਰ ਮਾਰਚ ਕੱਢੇ ਸੀ।
ਧਰਨਿਆਂ ਦੀ ਗੱਲ ਕਰਦੇ ਆਪਾਂ, ਧਰਨੇ ਨਾਲ ਆਪਣੇ ਲੋਕ ਇਹ ਪਰੇਸ਼ਾਨ ਹੁੰਦੇ ਆ। ਜਦ ਆਪਾਂ ਧਰਨਾ ਲਾਉਂਦੇ, ਰੋਡ ਜਾਮ ਕੀਤਾ ਹੋਇਆ ਦਿੱਲੀ ਵਾਲਾ, ਉਹ ਵੀ ਆਪਣੇ ਲੋਕ ਪਰੇਸ਼ਾਨ ਹੋ ਰਹੇ। ਪੰਜਾਬ ਦੇ ਵਿੱਚ ਬੈਠੇ ਆਪਾਂ ਆਪਣੇ।
ਤੁਸੀਂ ਪਿੱਛੇ ਜੇ ਹਾਈ ਕੋਰਟ ਦਾ ਬਿਆਨ ਸੁਣਿਆ ਹੋਣਾ, ਹਾਈ ਕੋਰਟ ਨੇ ਕੀ ਕਿਹਾ ਕਿ ਸਰਕਾਰ ਨੂੰ ਸਖਤ ਚੇਤਾਵਨੀ ਆ ਕਿ ਰੋਡ ਖੋਲ੍ਹੇ ਜਾਣ।
ਹੂੰ ਹੂੰ
ਉਸ ਤੋਂ ਮੈਨੂੰ ਲੱਗਦਾ ਵੀ ਸਾਨੂੰ ਕੋਈ ਜ਼ਿਆਦਾ ਬੋਲਣ ਦੀ ਲੋੜ ਨਹੀਂ, ਉਸ ਤੋਂ ਹੀ ਪਤਾ ਲੱਗ ਗਿਆ ਕਿ ਆਪਣੀ ਹਾਈ ਕੋਰਟ ਨੇ ਵੀ ਕਹਿਤਾ ਕਿ ਇਹ ਰੋਡ ਸਰਕਾਰ ਨੇ ਬੰਦ ਕੀਤੇ ਹੋਏ ਨੇ, ਕਿਸਾਨਾਂ ਨੇ ਬੰਦ ਕੀਤੇ ਹੋਏ ਨੇ। ਤੁਸੀਂ ਸ਼ੰਭੂ ਬਾਰਡਰ 'ਤੇ ਜਾਇਓ, ਤੁਸੀਂ ਜਾਵੋਗੇ ਸ਼ੰਭੂ ਬਾਰਡਰ 'ਤੇ ਦੇਖਿਓ, ਤੁਸੀਂ ਆਪਣੀ ਗੱਡੀ ਲੈ ਕੇ ਜਾਇਓ, ਗੱਡੀ ਤੁਹਾਡੀ ਪਿੱਛੇ ਤੋਂ ਲੈ ਕੇ ਜਿੱਥੇ ਤੱਕ ਬਾਰਡਰ ਲੱਗਿਆ ਉੱਥੇ ਤੱਕ ਜਾਊਗੀ।
ਹੂੰ
ਇਹਦਾ ਮਤਲਬ ਅਸੀਂ ਤਾਂ ਮਤਲਬ ਰਾਹਗੀਰਾਂ ਨੂੰ ਵੀ ਰਾਹ ਛੱਡੇ ਹੋਏ ਨੇ, ਅਸੀਂ ਤਾਂ ਐਂਬੂਲੈਂਸਾਂ ਨੂੰ ਵੀ ਰਾਹ ਛੱਡੇ ਹੋਏ ਨੇ, ਅਸੀਂ ਤਾਂ ਰਾਹ ਛੱਡੇ ਹੋਏ ਨੇ, ਅਸੀਂ ਤਾਂ ਸਾਈਡ 'ਤੇ ਟਰਾਲੀਆਂ ਲਾਈਆਂ ਹੋਈਆਂ ਨੇ, ਉਹ ਵੀ ਤਾਂ ਲਾਈਆਂ ਹੋਈਆਂ ਨੇ ਵੀ ਸਾਨੂੰ ਅੱਗੇ ਜਾਣ ਨਹੀਂ ਦੇਈਆਂ।
ਹੂੰ
ਅਸੀਂ ਤਾਂ ਆਪ ਚਾਹੁੰਦੇ ਹਾਂ ਕਿ ਅਸੀਂ ਮਤਲਬ ਸਾਡੇ ਹੀ ਲੋਕ ਨੇ, ਸਾਡੇ ਹੀ ਭਰਾ ਨੇ ਜਿਹੜੇ ਪਰੇਸ਼ਾਨ ਹੁੰਦੇ ਨੇ, ਸਾਨੂੰ ਅੱਗੇ ਜਾਣ ਦਿਓ, ਨਾ ਟ੍ਰੈਫਿਕ ਖੁੱਲੂਗੀ, ਉਹ ਵੀ ਸੌਖੇ ਜਾਣਗੇ, ਅਸੀਂ ਆਪਣਾ ਦਿੱਲੀ ਜਾ ਕੇ ਪ੍ਰੋਟੈਸਟ ਕਰ ਲਾਂਗੇ।
ਹੂੰ ਹੂੰ
ਤੁਹਾਨੂੰ ਯਾਦ ਹੋਊਗਾ ਅਸੀਂ ਤਾਂ ਤੇਰਾਂ ਤਰੀਕ ਨੂੰ ਗਏ ਸੀ, ਤੇਰਾਂ ਫਰਵਰੀ ਨੂੰ ਗਏ ਸੀ ਅਸੀਂ ਉੱਥੇ, ਛੇ ਤਰੀਕ ਤੋਂ ਤਿਆਰੀਆਂ ਸ਼ੁਰੂ ਹੋ ਗਈਆਂ ਸੀ, ਛੇ ਤਰੀਕ ਤੋਂ ਬਾਰਡਰ ਬੰਦ ਕਰਤੇ ਸੀ।
ਹੂੰ
ਉਹ ਕਿਉਂ ਕੀਤੇ ਸੀ ਸਰਕਾਰ ਨੇ?
ਸਰਕਾਰ ਦੇ ਨੁਮਾਇੰਦੇ ਵੀ ਕਹਿ ਰਹੇ ਨੇ ਕਿ ਜਿਹੜਾ ਕਿ ਇਸ ਕਿਸਾਨ ਨੇ ਕਰਜ਼ਾ ਲਿਆ ਹੋਇਆ, ਆਪਣੀ ਲੋੜ ਨੂੰ ਲਿਆ ਹੋਇਆ, ਉਹ ਕਰਜ਼ਾ ਕਿਵੇਂ ਮਾਫ ਹੋ ਜਾਊਗਾ?
ਤੁਹਾਨੂੰ ਚਲੋ ਕਿਸੇ ਦਿਨ ਆਪਾਂ ਬੈਠ ਕੇ ਇਹਦੇ 'ਤੇ ਖੁੱਲ੍ਹੀ ਵਿਚਾਰ ਵਟਾਂਦਰਾ ਕਰ ਲਾਂਗੇ। ਹਲੋ ਚਲੋ ਹੁਣ ਆਪਾਂ ਜੋ ਮੇਨ ਮੇਨ ਗੱਲਾਂ ਉਹ ਦੱਸ ਦਿੰਦੇ ਹਾਂ। ਕਿਸੇ ਵੀ ਕਿਸਾਨ ਨੇ ਆਪ ਕਰਜ਼ਾ ਨਹੀਂ ਲਿੱਤਾ।
ਹੂੰ
ਤੁਸੀਂ ਮੈਨੂੰ ਇਹ ਦੱਸੋ, ਜਦੋਂ ਸਾਡੇ ਦਾਦੇ ਸੀ ਖੇਤੀ ਕਰਦੇ ਸੀ, ਸਾਡੇ ਦਾਦੇ ਜਦੋਂ ਸਾਡੇ ਦਾਦੇ ਖੇਤੀ ਕਰਦੇ ਸੀ ਉਦੋਂ ਵੀ ਸਰਕਾਰਾਂ ਸੀ, ਸਾਡੇ ਦਾਦਿਆਂ ਸਿਰ ਕਿਉਂ ਨਹੀਂ ਸੀ ਕਰਜ਼ਾ?
ਹੂੰ ਹੂੰ
ਕਿਉਂ ਨਹੀਂ ਸੀ ਕਰਜ਼ਾ? ਉਦੋਂ ਸਾਡੇ ਦਾਦੇ ਬਾਜ਼ਾਰ 'ਚ ਨਹੀਂ ਸੀ ਜਾਂਦੇ, ਉਦੋਂ ਸਾਡੇ ਦਾਦੇ ਰੂੜੀ ਵਾਲਾ ਰੇਹ ਪਾ ਕੇ ਜਾਂ ਸਵਾਹ ਪਾ ਕੇ ਸਬਜ਼ੀਆਂ ਕਰਦੇ ਸੀ, ਰੂੜੀ ਵਾਲਾ ਰੇਹ ਪਾ ਕੇ ਖੇਤੀ ਕਰਦੇ ਸੀ, ਝੋਨਾ ਕਰਦੇ ਸੀ।
ਪਰ ਉਦੋਂ ਕਿਸਾਨ ਸਾਈਕਲਾਂ ਤੇ ਸੀ ਨਾ, ਅੱਜ ਕਿਸਾਨ ਮਰਸੀਆਂ 'ਚ ਘੁੰਮ ਰਿਹਾ, ਇਹ ਵੀ ਕਹਿ ਰਹੇ ਨੇ।
ਅੱਜ ਮੈਂ ਤੁਹਾਨੂੰ ਉਹੀ, ਮੈਨੂੰ ਮੇਰੀ ਗੱਲ ਪੂਰੀ ਕਰ ਲੈਣ ਦਿਓ। ਰੂੜੀ ਪਾ ਕੇ ਖੇਤੀ ਕਰਦੇ ਨੇ ਕਰਦੇ ਸੀ ਕਿਸਾਨ, ਉਦੋਂ ਸੱਤ ਅੱਠ ਕੁਆਂਟਲ ਸਿਰਫ ਕਣਕ ਨਿਕਲਦੀ ਸੀ।
ਹੂੰ
ਕਣਕ ਦੀ ਲੋੜ ਕਿਹਦੀ ਸੀ? ਜੀਰੀ ਦੀ ਲੋੜ ਕਿਹਦੀ ਸੀ? ਉਹ ਸਰਕਾਰ ਦੀ ਲੋੜ ਸੀ। ਭੁੱਖਮਰੀ ਆ ਗਈ ਸੀ ਦੇਸ਼ 'ਚ, ਤੁਹਾਨੂੰ ਯਾਦ ਹੋਊਗਾ ਭੁੱਖਮਰੀ ਆ ਗਈ ਤੇ ਸਰਕਾਰ ਨੇ ਆ ਕੇ ਕੈਂਪ ਲਾ ਲਾ ਕੇ ਲੋਕਾਂ ਨੂੰ ਕਿਹਾ ਕਿ ਵੱਧ ਅਨਾਜ ਪੈਦਾ ਕਰੋ, ਵੱਧ ਅਨਾਜ ਪੈਦਾ ਕਰੋ।
ਹੂੰ
ਵੱਧ ਅਨਾਜ ਕਿਵੇਂ ਪੈਦਾ ਕਰਵਾਇਆ? ਕੈਂਪ ਲਾਏ ਆ ਕੇ ਪਿੰਡਾਂ 'ਚ, ਕੈਂਪ ਲਾ ਕੇ ਪਿੰਡਾਂ 'ਚ ਇਹ ਕਿਹਾ ਗਿਆ ਕਿ ਤੁਸੀਂ ਇੰਨਾ ਯੂਰੀਆ ਤੁਹਾਨੂੰ ਫ੍ਰੀ ਦਿੰਦੇ ਆ, ਤੁਸੀਂ ਆਪਣੀ ਫਸਲ 'ਚ ਯੂਰੀਆ ਪਾ ਕੇ ਦੇਖੋ, ਇਹਦੇ ਨਾਲ ਝਾੜ ਵਧੂਗਾ।
ਹੂੰ
ਫੇਰ ਯੂਰੀਆ ਪਾਇਆ, ਝਾੜ ਵੱਧ ਗਿਆ। ਉਹ ਤੋਂ ਬਾਅਦ 'ਚ ਯੂਰੀਆ ਨਾਲ ਬਿਮਾਰੀਆਂ ਆਉਣ ਲੱਗੀਆਂ, ਬਿਮਾਰੀਆਂ ਆਉਣ ਲੱਗੀਆਂ ਬਿਮਾਰੀਆਂ ਆਉਣ ਲੱਗੀਆਂ ਤਾਂ ਸਪਰੇਹਾਂ ਵੀ ਸਰਕਾਰ ਨੇ ਦਿੱਤੀਆਂ, ਕੈਂਪ ਲਾਏ ਫਿਰ ਆ ਕੇ ਪਿੰਡਾਂ 'ਚ ਵੀ ਆਹ ਸਪਰੇਅ ਕਰੋ ਵੀ ਤੁਹਾਡੀ ਇਹ ਬਿਮਾਰੀ ਤੋਂ ਰਹਿਤ ਹੋ ਜੂਗੀ।
ਹੂੰ ਹੂੰ ਹੂੰ
ਉਹ ਸਪਰੇਹਾਂ ਵਾਲੀਆਂ ਫੈਕਟਰੀਆਂ ਕਿਹਦੀਆਂ ਸੀ? ਉਹ ਰੇਹਾਂ ਵਾਲੀਆਂ ਫੈਕਟਰੀਆਂ ਕਿਹਦੀਆਂ ਸੀ? ਉਹ ਕਾਰਪੋਰੇਟ ਘਰਾਣੇ ਦੀਆਂ ਫੈਕਟਰੀਆਂ ਸੀ, ਕੋਈ ਕਿਸਾਨ ਦੀ ਫੈਕਟਰੀ ਨਹੀਂ ਸੀ। ਉਹਨਾਂ ਨੂੰ ਫਾਇਦਾ ਦੇਣ ਲਈ ਆਹ ਕੁਝ ਕੀਤਾ ਗਿਆ। ਅਤੇ ਜਿਹੜੀ ਤੁਸੀਂ ਕਰਜ਼ੇ ਦੀ ਗੱਲ ਕਰਦੇ ਹੋ, ਕਿਸਾਨਾਂ ਦੀ ਕੋਸਟ ਆਫ ਪ੍ਰੋਡਕਸ਼ਨ 'ਤੇ ਕਿਸੇ ਵੀ ਸਰਕਾਰ ਨੇ ਅੱਜ ਤੱਕ ਚਰਚਾ ਹੀ ਨਹੀਂ ਕਰੀ।
ਹੂੰ
ਅਸੀਂ ਭਗਵੰਤ ਮਾਨ ਵਾਲੀ ਮੀਟਿੰਗ 'ਚ ਮੈਂ ਹਾਜ਼ਰ ਸੀ ਉਸ ਟਾਈਮ, ਜਦੋਂ ਡੱਲੇਵਾਲ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਵੀ ਸਾਡੇ ਨਾਲ ਕੋਈ ਮੀਟਿੰਗ ਰੱਖੋ, ਅਸੀਂ ਤੁਹਾਨੂੰ ਗੰਨੇ ਦੀ ਕਾਸਟ ਆਫ ਪ੍ਰੋਡਕਸ਼ਨ ਦੱਸੀਏ ਕਿੰਨੀ ਆ, ਤੁਸੀਂ ਲਿਆਓ ਆਪਣੇ ਖੇਤੀ ਮਾਹਰ ਜਿਹੜੇ ਵੀ ਲਿਆਉਣੇ ਨੇ, ਅਸੀਂ ਉਹਨਾਂ ਨੂੰ ਕਾਸਟ ਆਫ ਪ੍ਰੋਡਕਸ਼ਨ ਦੱਸੀਏ ਕਿੰਨੀ ਆ। ਭਗਵੰਤ ਮਾਨ ਨੇ ਨਵੰਬਰ 'ਚ ਇਹ ਕਿਹਾ ਸੀ ਵੀ ਨਵੰਬਰ 'ਚ ਆਪਾਂ ਮੀਟਿੰਗ ਰੱਖਦੇ, ਉਹ ਨਵੰਬਰ ਪਤਾ ਹੀ ਨਹੀਂ ਕਦੋਂ ਦਾ ਲੰਘ ਗਿਆ, ਦੁਬਾਰਾ ਨਵੰਬਰ ਆਉਣੇ ਵਾਲਾ ਹੋ ਗਿਆ, ਹਲੇ ਤੱਕ ਉਹਦੇ ਤੇ ਮੀਟਿੰਗ ਨਹੀਂ ਕਰੀ। ਕਰਨ ਕਰ ਕਿਵੇਂ ਲੈਣਗੇ? ਪਤਾ ਸਾਰਿਆਂ ਨੂੰ, ਖੇਤੀ ਵਿਗਿਆਨੀਆਂ ਨੂੰ ਜਿਹੜੇ ਇਹਨਾਂ ਨੇ ਰੱਖੇ ਹੋਏ ਨੇ, ਐਡੇ ਐਡੇ ਮਤਲਬ ਵਿਗਿਆਨੀ ਰੱਖੇ ਹੋਏ ਨੇ, ਉਹਨਾਂ ਨੂੰ ਵੀ ਪਤਾ ਕਾਸਟ ਆਫ ਪ੍ਰੋਡਕਸ਼ਨ ਕੀ ਆ। ਇੱਕ ਕੁਆਂਟਲ ਕਣਕ ਪੈਦਾ ਕਰਨ ਤੇ ਕਿਸਾਨ ਦਾ ਬੱਤੀ ਸੌ ਰੁਪਈਆ ਖਰਚਾ ਆਉਂਦਾ ਤੇ ਮਿਲਦਾ ਕਿੰਨਾ ਸਾਨੂੰ ਅੱਜ? ਬਾਈ ਸੌ ਪਝੱਤਰ। ਪ੍ਰਧਾਨ ਜੀ ਨੇ ਬਹੁਤ ਵਾਰ ਚੈਲੰਜ ਕੀਤਾ ਸਰਕਾਰਾਂ ਨੂੰ ਕਿ ਆਜੋ ਸਾਡੇ ਨਾਲ ਜਿਹੜਾ ਮਰਜ਼ੀ ਵਿਗਿਆਨੀ ਬਿਠਾ ਲਓ, ਅਸੀਂ ਕੱਢ ਕੇ ਦਿਖਾਉਂਦੇ ਹਾਂ। ਜੇ ਮਤਲਬ ਕਿ ਅਸੀਂ ਬੈਂਚ ਤੇ ਤੁਹਾਨੂੰ ਭਜਾਵਾਂਗੇ ਵੀ ਹਾਂ ਬੱਤੀ ਸੌ ਆਉਂਦਾ ਖਰਚਾ, ਦੱਸਾਂਗੇ ਤੁਹਾਨੂੰ। ਕਿਉਂ ਨਹੀਂ ਸਰਕਾਰ ਆਉਂਦੀ ਬੈਂਚ ਤੇ? ਤੁਸੀਂ ਪੁੱਛਿਓ ਸਰਕਾਰਾਂ ਨੂੰ, ਕਦੇ ਸਵਾਲ ਪੁੱਛਿਓ ਵੀ ਤੁਸੀਂ ਕਿਉਂ ਕਾਸਟ ਆਫ ਪ੍ਰੋਡਕਸ਼ਨ ਤੇ ਨਹੀਂ ਗੱਲ ਕਰਦੇ। ਜਦੋਂ ਸਾਨੂੰ ਮਿਲੂਗਾ ਦੋ ਹਜ਼ਾਰ ਬਾਈ ਸੌ ਤੇ ਸਾਡਾ ਖਰਚਾ ਬੱਤੀ ਸੌ ਆਊਗਾ, ਸਾਨੂੰ ਜਦੋਂ ਹਜ਼ਾਰ ਰੁਪਏ ਦੇ ਕਰੀਬ ਘਾਟਾ ਪਊਗਾ, ਤਾਂ ਜਿਹੜਾ ਮਤਲਬ ਕਿ ਤੀਹ ਕੁਆਂਟਲ ਕਣਕ ਕੱਢੂਗਾ ਉਹਨੂੰ ਤੀਹ ਹਜ਼ਾਰ ਦਾ ਪੈ ਗਿਆ। ਕਹਿ ਦਿੰਦੇ ਆ ਨਾ ਵੀ ਅਸੀਂ ਦੋ ਚਾਰ ਕਿੱਲੇ ਵਾਲਾ ਦਾ ਕਰਜ਼ਾ ਮਾਫ ਕਰਾਂਗੇ, ਦੋ ਚਾਰ ਕਿੱਲਿਆਂ ਦਾ, ਪੰਜਾਹ ਕਿੱਲਿਆਂ ਦਾ ਨਹੀਂ ਕਰਾਂਗੇ। ਉਹ ਬੜੇ ਨੇ, ਜਿਹਨੇ ਪੰਜਾਹ ਕਿੱਲਿਆਂ 'ਚ ਵੱਧ ਅਨਾਜ ਪੈਦਾ ਕਰਨਾ ਉਹਨੂੰ ਉਨਾ ਹੀ ਵੱਧ ਘਾਟਾ ਪੈਣਾ। ਆਪਣੇ ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਪਿੰਡਾਂ 'ਚ ਜਾ ਰਹੇ ਹਾਂ ਵਾਰ-ਵਾਰ ਇਹੀ ਚੀਜ਼ ਦੱਸਣ ਲਈ, ਕਿਉਂਕਿ ਸਾਡੇ ਕਿਸਾਨ ਭੋਲੇ ਨੇ। ਕਿਸੇ ਵੀ ਕਿਸਾਨ ਨੇ ਅੱਜ ਤੱਕ ਕੋਈ ਕੋਈ ਵੀ ਮਤਲਬ ਘਰ ਕੋਈ ਉਹ ਕਿਸਾਨ ਹੋਊਗਾ, ਦਸ ਚੋਂ ਇੱਕ ਕਿਸਾਨ ਹੋਊਗਾ ਜਿਹਨੇ ਆਪਣੇ ਘਰ ਕਾਪੀ ਲਾਈ ਹੋਊਗੀ ਵੀ ਮੇਰਾ ਇੱਕ ਕੁਆਂਟਲ ਕਣਕ ਪੈਦਾ ਕਰਨ ਤੇ ਕਿੰਨਾ ਖਰਚਾ ਆਉਂਦਾ। ਕਿਸੇ ਨੇ ਵੀ ਕਾਪੀ ਨਹੀਂ ਲਾਈ ਹੋਈ ਘਰੇ। ਕਿਸਾਨ ਸਾਡੇ ਭੋਲੇ ਨੇ, ਕਿਸਾਨ ਸਾਡੇ ਉੱਦਾਂ ਹੀ ਚੱਲੀ ਜਾਂਦੇ ਨੇ। ਕਿਸਾਨਾਂ ਤੇ ਕਰਜ਼ਾ ਸਰਕਾਰਾਂ ਨੇ ਚੜਾਇਆ, ਕਿਸਾਨ ਇਸ ਕਰਜ਼ੇ ਲਈ ਜ਼ਿੰਮੇਵਾਰ ਨਹੀਂ ਹੈਗਾ ਤੇ ਕਿਸਾਨਾਂ ਨੂੰ ਦਾ ਕਰਜ਼ਾ ਸਰਕਾਰ ਹੀ ਮਾਫ ਕਰੇ, ਸਰਕਾਰ ਤੋਂ ਹੀ ਮਾਫ ਕਰਵਾਵਾਂਗੇ।
ਇਹ ਸਨ ਨੌਜਵਾਨ ਕਿਸਾਨ ਬਲਪ੍ਰੀਤ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਕਿਸਾਨਾਂ ਦੇ ਉੱਤੇ ਜੋ ਕਰਜ਼ਾ ਚੜਾਇਆ ਗਿਆ ਹੈ ਉਹ ਸਰਕਾਰਾਂ ਦੀ ਦੇਣ ਹੈ ਤੇ ਸਰਕਾਰ ਹੀ ਇਸ ਕਰਜ਼ੇ ਨੂੰ ਮਾਫ ਕਰੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।